ਜਿੱਥੇ ਕਿ ਕੋਈ aam aadmi party ਦਾ ਥੱਲੇ ਵਰਕਰ ਜਾਂ ਐਮਐਲਏ ਦਾ ਨਜ਼ਦੀਕੀ ਚੰਨ ਚਾੜੇ, ਸਵਾਲ ਉੱਠਦੇ ਆ ਮੁੱਖ ਮੰਤਰੀ ਤੇ। ਵਿਰੋਧੀ ਹਮੇਸ਼ਾ ਮੁੱਖ ਮੰਤਰੀ ਨੂੰ ਘੇਰਦੇ ਆ, ਪਰ ਹੁਣ ਮੁੱਖ ਮੰਤਰੀ ਨੇ ਫੇਰ ਦੁਬਾਰਾ ਆਪਣੇ ਸਿਆਸੀ ਵਿਰੋਧੀਆਂ ਨੂੰ ਜਵਾਬ ਦਿੱਤੇ ਆ ਕਰੜੇ ਤਰੀਕੇ ਨਾਲ। ਕਿਸੇ ਨੂੰ ਇੱਥੋਂ ਤੱਕ ਉਹ ਵਾਲਾ ਸੂਟ ਦੱਸ ਦਿੱਤਾ ਜਿਹੜਾ ਤੁਰਦਾ ਹੀ ਫਿਰਦਾ, ਕੋਈ ਸਵਾਉਂਦਾ ਹੀ ਨਹੀਂ।
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਸ਼ਬਦਾਂ ਦੇ ਮਾਮਲੇ ਦੇ ਵਿੱਚ, ਭਾਸ਼ਣ ਦੇ ਮਾਮਲੇ ਦੇ ਵਿੱਚ, ਟਿੱਚਰਾਂ ਦੇ ਮਾਮਲੇ ਵਿੱਚ, ਮਿਹਣਿਆਂ ਦੇ ਮਾਮਲੇ ਦੇ ਵਿੱਚ ਤੇ ਨਿੰਦਣ ਦੇ ਮਾਮਲੇ ਦੇ ਵਿੱਚ ਭਗਵੰਤ ਮਾਨ ਸਾਹਿਬ ਦਾ ਨਾ ਤੇ ਮੁਕਾਬਲਾ ਬਿਕਰਮ ਸਿੰਘ ਮਜੀਠੀਆ ਕਰ ਸਕਦੇ, ਨਾ ਸੁਖਬੀਰ ਸਿੰਘ ਬਾਦਲ ਕਰ ਸਕਦੇ, ਨਾ ਰਾਜਾ ਅਮਰਿੰਦਰ ਸਿੰਘ ਵੜਿੰਗ ਕਰ ਸਕਦੇ, ਨਾ navjot singh sidhu ਕਰ ਸਕਦੇ। ਇਹਨਾਂ ਨੂੰ ਉਹ ਗੱਲਾਂ ਆਉਂਦੀਆਂ ਨੇ ਜਿਹੜੀਆਂ ਲੋਕਾਂ ਨੂੰ ਵੀ ਨਹੀਂ ਆਉਂਦੀਆਂ ਹੈਗੀਆਂ। ਇਸ ਕਰਕੇ ਭਗਵੰਤ ਮਾਨ ਸਾਹਿਬ ਨੂੰ ਪਤਾ ਹੈਗਾ ਕਿ ਕਿਹੜੀ ਮੰਚ ਆ, ਕਿਹੜੀ ਸਟੇਜ ਆ ਤੇ ਕਿਹਨੂੰ ਮੈਂ ਅੱਜ ਨਿੰਦਣਾ ਹੈਗਾ ਨਾ। ਇਸ ਕਰਕੇ ਉਹ ਕਹਿੰਦੇ ਹੁੰਦੇ ਨਾ ਕਿ ਹਾਸਿਆਂ ਦੀਆਂ ਸਿੱਠਣੀਆਂ ਤੇ ਲੜਦਿਆਂ ਦੇ ਮਿਹਣੇ, ਉਹ ਹਿਸਾਬ ਇਸ ਮਸਲੇ ਦੇ ਵਿੱਚ। ਉਹਨਾਂ ਨੂੰ ਪਤਾ ਕਿ ਲੋਕ ਸਭਾ ਚੋਣਾਂ ਦਾ ਅਖਾੜਾ ਸਰਗਰਮ ਹੋਇਆ ਤੇ ਜੇ ਮੈਂ ਵਿਰੋਧੀਆਂ ਨੂੰ ਨਾ ਇਸ ਮਸਲੇ ਦੇ ਵਿੱਚ ਭੰਨਿਆ ਜਾਂ ਭੰਡਿਆ ਤੇ ਫਿਰ ਸਵਾਦ ਨਹੀਂ ਆਉਣਾ। ਔਰ ਪੰਜਾਬ ਦੀ ਜਨਤਾ ਵੀ ਸਵਾਦ ਭਾਲਦੀ ਆ ਰੋਜ਼। ਉਹਨਾਂ ਨੂੰ ਚਸਕਾ ਲੱਗਾ ਕਿ ਅੱਜ ਕਿਹੜੇ ਮੰਤਰੀ ਨੇ, ਕਿਹੜੇ ਐਮਐਲਏ ਨੇ, ਕਿਹੜੇ ਮੁੱਖ ਮੰਤਰੀ ਕਿਹਨੂੰ ਕੀ ਕੁਝ ਕਿਹਾ। ਲੜਾਈ ਤੇ ਦਰਾਣੀਆਂ ਜਠਾਣੀਆਂ ਦੀ ਹੈਗੀ ਆ। ਹੁਣ ਸੀਐਮ ਸਾਹਿਬ ਜਿੱਥੇ ਵੀ ਜਾਂਦੇ ਉਹਨਾਂ ਨੂੰ ਮੌਕਾ ਮਿਲ ਜਾ। ਉਹ ਕਹਿੰਦੇ ਚਾਰ ਕੀ ਜਾਣੇ ਨੇ, ਉਹ ਚਾਰ ਜਾਣੇ ਕੌਣ ਨੇ? ਨਵਜੋਤ ਸਿੰਘ ਸਿੱਧੂ ਸਾਹਿਬ, ਰਾਜਾ ਅਮਰਿੰਦਰ ਸਿੰਘ ਵੜਿੰਗ ਜੀ, ਉਹ ਸੁਖਬੀਰ ਸਿੰਘ ਬਾਦਲ ਸਾਹਿਬ ਜਾਂ ਬਿਕਰਮ ਸਿੰਘ ਮਜੀਠੀਆ ਹੋਣੀ। ਇਹ ਚਾਰ ਉਹ ਕਹਿੰਦੇ ਕਿ ਚਾਰੇ ਸਵੇਰੇ ਉੱਠਦੇ ਤੇ ਮੈਨੂੰ ਢਾਹ ਲੈਂਦੇ ਹੈਗੇ ਨੇ। ਮੈਨੂੰ ਸਵੇਰੇ ਉੱਠਦੇ ਹੀ ਤੜਕੇ ਸਾਰ ਹੀ ਮੂੰਹ ਮਨੇਰੇ, ਅੱਖਾਂ 'ਚ ਗੇਡੇ ਵੀ ਨਹੀਂ ਤੇ ਗਾਲਾਂ ਕੱਢਣੀਆਂ ਸ਼ੁਰੂ ਕਰ ਸਕਦੇ। ਫਿਰ ਉਹਨਾਂ ਨੂੰ ਵੀ ਮੌਕਾ ਮਿਲਦਾ ਹੈਗਾ ਕਿ ਆਪਣਾ ਵੀ ਮੌਕਾ ਉਹ ਵੀ ਛੱਡਦੇ ਨਹੀਂ ਹੈਗੇ। ਸ਼ਬਦਾਂ ਦੇ ਖਿਡਾਰੀ ਤੇ ਭਗਵੰਤ ਮਾਨ ਸਾਹਿਬ ਵੀ ਬਹੁਤ ਤਗੜੇ ਨੇ। ਇਸ ਕਰਕੇ ਉਹਨਾਂ ਨੇ ਜਿਹੜਾ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਟਿੱਪਣੀ ਕੀਤੀ ਨਾ ਕਿ ਇੱਕ ਉਹ ਸੂਟ ਹੈ ਜਿਹੜੇ ਵਿਆਹਾਂ ਦੇ ਵਿੱਚ ਨਹੀਂ ਨੌਗੇ ਦਿੰਦੇ ਆਪਾਂ, ਉਹ ਨੌਗੇ ਵਾਲਾ ਉਹਨਾਂ ਨੇ ਬਣਾ ਕੇ ਰੱਖ ਦਿੱਤਾ ਹੈਗਾ ਕਿ ਜਿਹੜਾ ਬੰਦਾ ਸਵਾਉਂਦਾ ਨਹੀਂ ਹੈਗਾ। ਇੱਥੋਂ ਆਇਆ ਨਾਨਕੇ, ਨਾਨਕੇ ਦਾਦਕੇ, ਦਾਦਕਿਆਂ ਨੇ ਮਾਸੀ ਨੂੰ ਦਿੱਤਾ, ਭੂਆ ਨੂੰ ਦਿੱਤਾ, ਦਰਾਣੀ ਦਿੱਤਾ, ਜਠਾਣੀ ਦਿੱਤਾ, ਉਹ ਸੂਟ ਚੱਲਦਾ ਰਹਿੰਦਾ, ਇਦਾਂ ਹੀ ਘੁੰਮਦਾ ਰਹਿੰਦਾ। ਕਹਿੰਦੇ ਸੂਟ ਜੇ ਕਿਸੇ ਨੇ ਕਾਂਗਰਸੀਆਂ ਨੇ ਸਵਾ ਵੀ ਲਿਆ, ਹੁਣ ਕੋਈ ਕਾਂਗਰਸੀ ਪਾਉਣ ਨੂੰ ਨਹੀਂ ਤਿਆਰ, ਉਹ ਤੇ ਲਾਹੁਣ ਨੂੰ ਫਿਰਦੇ ਹੈਗੇ ਨੇ। ਉਹ ਜਿਹੜੀਆਂ ਅਜਿਹੀਆਂ ਗੱਲਾਂ ਨਾ ਲੋਕ ਸੁਣਦੇ ਨੇ, ਅਜਿਹੀਆਂ ਗੱਲਾਂ, ਕਿਉਂਕਿ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਲੋਕੀ ਚੰਗੀ ਤਰ੍ਹਾਂ ਸਮਝ ਲੈਂਦੇ ਹੈਗੇ ਨੇ। ਇਸ ਕਰਕੇ ਉਹਨਾਂ ਨੂੰ ਪਤਾ ਕਿ ਇਹ ਜਿਹੜੇ ਚਾਰ ਲੀਡਰ, ਉਹ ਕਹਿੰਦੇ ਕਿ ਜਿੱਥੇ ਜਿੱਥੇ ਸੁਖਬੀਰ ਸਿੰਘ ਗਏ ਪੰਜਾਬ ਬਚਾਓ ਯਾਤਰਾ, ਮਜੀਠੀਏ ਗਏ ਕਿਉਂਕਿ ਬਿਕਰਮ ਸਿੰਘ ਦੀ ਕੁਰਸੀ ਬਚਾਉਣੀ ਆ, ਉੱਥੇ ਪੱਟੀ ਗਏ ਜੀਜੇ ਦੀ ਕੁਰਸੀ ਬਚਾਉਣੀ ਆ, ਬਠਿੰਡੇ ਗਏ ਘਰ ਵਾਲੀ ਦੀ ਕੁਰਸੀ ਬਚਾਉਣੀ। ਇਹ ਲੋਕਾਂ ਨੂੰ ਗੱਲਾਂ ਜੱਚਦੀਆਂ, ਚੰਗੀਆਂ ਵੀ ਲੱਗਦੀਆਂ ਤੇ ਫੱਬਦੀਆਂ ਵੀ ਆ। ਹਾਲਾਂਕਿ ਇਹਨਾਂ ਨੇ aam aadmi party ਨੇ ਹਰਸਿਮਰਤ ਕੌਰ ਬਾਦਲ ਹੋਣਾਂ ਨੂੰ ਬੜਾ ਗਹਿਣਿਆਂ ਦੇ ਨਾਲ ਜਾ ਕੇ ਅਕਾਲੀ ਦਲਾਂ ਨੂੰ ਨਿੰਦਿਆ ਸੀ ਬੜਾ ਕੁਝ। ਉਹ ਸਾਰੀਆਂ ਚਰਚਾ ਹੁਣ ਕੈਸਟਾਂ ਰਿਪੀਟ ਹੋ ਰਹੀਆਂ ਹੈਗੀਆਂ ਨੇ, ਚਾਹੇ ਚਿਹਰੇ ਬਦਲ ਗਏ ਨੇ। ਹੁਣ ਇਸ ਮਸਲੇ ਦੇ ਵਿੱਚ ਇਹ ਸਵਾਲ ਹੈ ਕਿ ਭਗਵੰਤ ਮਾਨ ਸਾਹਿਬ ਨੂੰ ਲੱਗਦਾ ਕਿ ਜਿਹੜੇ ਚਾਰ ਬੰਦੇ ਨੇ, ਇਹ ਚਾਰ, ਰਾਜਾ ਅਮਰਿੰਦਰ ਸਿੰਘ ਵੜਿੰਗ ਉਹ ਉਹਦੇ ਪ੍ਰਧਾਨ ਨੇ ਕਾਂਗਰਸ ਦੇ, ਨਵਜੋਤ ਸਿੰਘ ਸਿੱਧੂ ਉਹ ਆਪਣਾ ਲੈ ਕੇ ਚੱਲ ਰਹੇ ਨੇ ਮਿਸ਼ਨ, ਸੁਖਬੀਰ ਸਿੰਘ ਬਾਦਲ shiromani akali dal ਦੇ ਪ੍ਰਧਾਨ ਨੇ, ਬਿਕਰਮ ਸਿੰਘ ਮਜੀਠੀਆ, ਕਿਉਂਕਿ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਅਗਰ ਆਪੋਜੀਸ਼ਨ ਪਾਰਟੀ ਚੋਂ ਕਿਸ ਸਰਕਾਰ ਨੂੰ ਕੋਈ ਹਿੱਟ ਕਰਦਾ, ਉਹ ਬਿਕਰਮ ਸਿੰਘ ਮਜੀਠੀਆ ਹੋਣੀ ਆ। ਜਿਵੇਂ ਉਹਨਾਂ ਨੇ ਮਸਲੇ ਉਠਾਏ ਨੇ, ਜਿਵੇਂ pritpal ਸਿੰਘ ਜਿਹੜੀ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਸੀ, ਉਹ ਲੈ ਕੇ ਆਏ ਨੇ, ਦਾਖਲ ਕਰਵਾਇਆ, ਪ੍ਰੈਸ਼ਰ ਪਾਇਆ, ਉਹ ਬਾਅਦ ਚ ਪੰਜਾਬ ਦੇ ਹੈਲਥ ਮੰਤਰੀ ਅੱਖੀ ਘੱਟਾ ਪਾਉਣ ਵਾਲੇ ਜਾਂ ਬੰਦਾ ਨਿੰਮੋ ਝੋਨਾ ਜਾਂ ਹੋ ਕੇ ਉਹ ਡਾਕਟਰ ਬਲਬੀਰ ਸਿੰਘ ਹੋਣੀ ਪਟਿਆਲਾ ਛੱਡ ਕੇ ਪੀਜੀਆਈ ਪਹੁੰਚ ਜਾਂਦੇ ਨੇ। ਪਰ ਜਿਹੜਾ ਉਹ ਮਸਲਾ ਉਠਾਇਆ ਜਿੰਨੀ ਪਹਿਲ ਕਦਮੀ ਨਾਲ, ਜਿੰਨੀ ਸੰਜੀਦਗੀ ਨਾਲ ਉਠਾਇਆ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਵੀ ਸਰਕਾਰ ਨੂੰ ਚੁੱਭਦਾ, ਉਹ ਚਾਹੇ ਉਹ ਇੱਕ ਵੀਡੀਓ ਵਾਲਾ ਰੌਲਾ ਸੀ, ਉੱਤੇ ਤਾਂ ਪਰਦਾ ਹੀ ਪੈ ਗਿਆ ਹੈਗਾ। ਇਸ ਕਰਕੇ ਇਹ ਚਾਰ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ, ਚਾਹੇ ਪ੍ਰਤਾਪ ਸਿੰਘ ਬਾਜਵਾ, ਉਹ ਸਾਰੇ ਜਿਹੜੇ ਲੀਡਰ ਨੇ, ਇਸ ਕਰਕੇ ਉਹ ਜਦੋਂ ਕੱਲੇ ਕੱਲੇ ਅਟੈਕ ਕਰਦੇ ਨੇ ਮੁੱਖ ਮੰਤਰੀ ਦੇ, ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਆ ਜਾਓ ਮੈਦਾਨ ਦੇ ਵਿੱਚ, ਕਿਸ ਪਿੱਚ ਤੇ ਖੇਡਣਾ, ਪਰਿਵਾਰ ਵਾਲੀ ਪਿੱਚ ਤੇ ਖੇਡਣਾ, ਭ੍ਰਿਸ਼ਟਾਚਾਰ ਵਾਲੀ ਪਿੱਚ ਤੇ ਖੇਡਣਾ, ਕਰਪਸ਼ਨ ਵਾਲੀ ਪਿੱਚ ਤੇ ਖੇਡਣਾ ਹੈਗਾ, ਡਿਵੈਲਪਮੈਂਟ ਵਾਲੀ ਪਿੱਚ ਤੇ ਖੇਡਣਾ ਹੈਗਾ, ਤੇ ਆ ਜਾਓ, ਮੈਂ ਉਸੇ ਤਰ੍ਹਾਂ ਹੀ ਤਿਆਰ ਹਾਂ। ਮਤਲਬ ਜੇ ਤੁਸੀਂ ਬਲੋ ਦਾ ਬੈਲਟ ਜਾਣ ਨੂੰ ਤਿਆਰ ਹੈ ਤੇ ਫਿਰ ਬਲੋ ਦਾ ਬੈਲਟ ਮੈਂ ਵੀ ਜਾ ਸਕਦਾ ਹੈਗਾ। ਪਰ ਇਹ ਪੰਜਾਬ ਦੇ ਵਿੱਚ ਕਲਚਰ ਹੈ ਸਿਆਸੀ ਪਾਰਟੀਆਂ ਦਾ ਕਿ ਅਜਿਹੇ ਮਸਲਿਆਂ ਦੇ ਵਿੱਚ ਸਿੱਠਣੀਆਂ ਚੱਲਦੀਆਂ ਰਹਿੰਦੀਆਂ, ਲੇਕਿਨ ਅਗਰ ਇਹਨਾਂ ਦੀ ਬਜਾਏ ਕੋਈ ਹੈਲਦੀ ਡਿਸਕਸ਼ਨ ਹੋ ਜੇ ਨਾ ਸਾਰੀਆਂ ਪਾਰਟੀਆਂ, ਤੇ ਫਿਰ ਪੰਜਾਬ ਦਾ ਭਲਾ ਹੋ ਸਕਦਾ। ਨਹੀਂ ਤੇ ਇੱਕ ਦੂਜੇ ਨੂੰ ਨਿੰਦ ਕੇ ਤੇ ਪੰਜਾਬ ਦਾ ਭਲਾ ਨਹੀਂ ਹੋ ਸਕਦਾ ਗਾ। ਲੇਕਿਨ ਜੇ ਛੇੜੋਗੇ ਤੇ ਫਿਰ ਤੇ ਜਵਾਬ ਤੇ ਉਸੇ ਹਿਸਾਬ ਦੇ ਨਾਲ ਮਿਲੂਗਾ।
ਹੈਲਦੀ ਡਿਸਕਸ਼ਨ ਤਾਂ ਦੂਰ ਦੀ ਗੱਲ, ਜਦੋਂ ਇੱਕ ਮੁੱਖ ਮੰਤਰੀ ਨੇ ਸੱਦਾ ਦੇ ਵੀ ਦਿੱਤਾ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਇੱਕ ਆਡੀਟੋਰੀਅਮ 'ਚ, ਉਦੋਂ ਜਿਹੜੇ ਨਹੀਂ ਪਹੁੰਚੇ ਸੀ ਘੱਟ ਉਹਨਾਂ ਨਾਲ ਵੀ ਨਹੀਂ ਕੀਤੀ ਸੀ ਮੁੱਖ ਮੰਤਰੀ ਸਾਹਿਬ ਨੇ। ਕਹਿੰਦੇ ਮੈਂ ਬਿਨਾਂ ਦੇਖੇ ਦੱਸੂਗਾ, ਉਹ ਵੱਖਰੀ ਗੱਲ ਹੈ। ਇੱਕ ਪੈਡ ਜੀ ਦੇ ਉੱਤੇ ਦੇਖ ਕੇ ਆਪਣੀਆਂ ਪ੍ਰਾਪਤੀਆਂ ਗਿਣਾਉਂਦੇ ਰਹੇ ਤੇ ਨਾਲ ਨਾਲ ਬਾਕੀਆਂ ਦੀ ਜਿਹੜੀ ਆ ਉਹ ਪੂਰੀ ਲਾਪਾ ਕਰਦੇ ਰਹੇ, ਜਿਹੜਾ ਕਿ ਬਾਅਦ ਵਿੱਚ ਇੱਥੋਂ ਤੱਕ ਚੈਲੰਜ ਹੋਇਆ ਕਿ ਮਾਣਹਾਨੀ ਦਾ ਕੇਸ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਫਾਈਲ ਕੀਤਾ।
ਉਹ ਕੇਸ ਤੇ ਫਾਈਲ ਕੀਤਾ, ਉਹ ਤਰੀਕ ਤੇ ਤਰੀਕ ਪਏਗੀ। ਹੁਣ ਸਵਾਲ ਹੈ ਕਿ ਦੇਖੋ, ਜਦੋਂ ਸਿਆਸਤ ਦੇ ਵਿੱਚ ਅਜਿਹੇ ਕੰਮ ਚੱਲਦੇ ਰਹਿੰਦੇ ਨੇ, arvind kejriwal ਸਾਹਿਬ ਨੇ ਬੜਿਆਂ ਲੋਕਾਂ ਦੇ ਖਿਲਾਫ ਤੋਹਮਤਾਂ ਲਾਈਆਂ ਸੀ ਅਣਗਿਣਤ, ਫਿਰ ਹਾਰ ਕੇ ਉਹਨਾਂ ਨੂੰ ਮਾਫੀ ਮੰਗਣੀ ਪਈ ਸੀ, ਕੇਸ ਵਾਪਸ ਲੈਣੇ ਪਏ, ਕਿਉਂਕਿ ਬੰਦਾ ਖੱਜਲ ਹੋ ਜਾਂਦਾ ਕੋਰਟ ਕਚਹਿਰੀਆਂ ਦੇ ਵਿੱਚ। ਉਹਨਾਂ ਨੇ ਪਤਾ ਨਹੀਂ ਅਰੁਣ ਜੇਤਲੀ ਨੂੰ ਕੀ ਬੋਲਤਾ ਸੀ ਉਹਨਾਂ ਦੇ, ਫਿਰ ਕਹਿੰਦੇ ਕਿ ਸਾਡੀ ਐਨਰਜੀ ਉੱਥੇ ਵੇਸਟ ਹੁੰਦੀ ਹੈ। ਬਿਕਰਮ ਸਿੰਘ ਮਜੀਠੀਆ ਵਾਲੇ ਦੇ ਮਸਲੇ ਦੇ ਵਿੱਚ ਹੀ ਹੈ ਕਿ ਉਹਨਾਂ ਨੇ ਲਿਖਤੀ ਮਾਫੀ ਮੰਗੀ ਹੈਗੀ ਸੀ ਨਾ। ਇਸ ਕਰਕੇ ਸਿਆਸੀ ਲੀਡਰਾਂ ਨੂੰ ਵੀ ਚਾਹੀਦਾ ਜਦੋਂ ਇੱਕ ਦੂਜੇ ਦੇ ਖਿਲਾਫ ਬੋਲਦੇ ਨੇ, ਘੱਟੋ ਘੱਟ ਸ਼ਬਦਾਂ ਦੀ ਮਰਿਆਦਾ ਰੱਖਣੀ ਚਾਹੀਦੀ ਹੈ, ਕਿਉਂਕਿ ਤੁਹਾਡੇ ਤੋਂ ਇਹੋ ਜਿਹੀ ਤਵੱਕੋਂ ਨਹੀਂ ਰੱਖੀ ਜਾ ਸਕਦੀ ਹੈ ਨਾ। ਤੇ ਦੂਜਾ ਇਲਜ਼ਾਮ ਲਗਾਓ, ਫਿਰ ਤੱਥਾਂ ਦੇ ਸਹਿਤ ਲਾਓ। ਹੁਣ ਸੀਐਮ ਆ, ਸੀਐਮ ਕੋਲ ਤੇ ਸਾਰੀਆਂ ਫਾਈਲਾਂ ਨੇ, ਪਿੱਛੇ ਕੀ ਕੁਝ ਹੋਇਆ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਉਹ ਸਾਰਿਆਂ ਨੂੰ ਪਤਾ ਹੈਗਾ। ਉਹ ਫਾਈਲਾਂ ਬੋਲਦੀਆਂ ਨੇ, ਕਾਗਜ਼ ਬੋਲਦੇ ਨੇ, ਤੇ ਇਸ ਕਰਕੇ ਉਹਨਾਂ ਕੋਲ ਤੇ ਤੱਥ ਨੇ, ਜਿੰਨੇ ਹੇਰਾਫੇਰੀ ਕੀਤੀ, ਗੜਬੜੀ ਕੀਤੀ। ਪਰ ਹੁਣ ਮੈਨੂੰ ਲੱਗਦਾ ਕਿ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈਗੀ ਆ, ਉਹ ਜ਼ਰੂਰ ਕਹਿੰਦੇ ਨੇ ਵੀ ਚਲੋ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਗੱਠਜੋੜ ਨਹੀਂ ਹੋਇਆ ਤੇ ਚੰਗੀ ਗੱਲ ਆ, ਕਿਉਂਕਿ ਜੇ ਇੱਥੇ ਹੁਣ ਕਿਸੇ ਮੰਤਰੀ ਨੂੰ ਫੜਨਗੇ ਪਿਛਲੇ ਨੂੰ ਜਾਂ ਕਿਸੇ ਕਾਂਗਰਸੀ ਨੂੰ ਫੜਨਗੇ ਤੇ ਫਿਰ ਅਕਾਲੀ ਦਲ ਤੇ ਬੀਜੇਪੀ ਕਹੂਗੀ ਤੇ ਫਿਰ ਚੰਡੀਗੜ੍ਹ 'ਚ ਵੀ ਤੁਸੀਂ ਗੱਠਜੋੜ ਕਰ ਲਿਆ, ਹਰਿਆਣੇ 'ਚ ਵੀ ਕਰ ਲਿਆ, ਦਿੱਲੀ 'ਚ ਵੀ ਕਰ ਲਿਆ, ਗੁਜਰਾਤ 'ਚ ਵੀ ਕਰ ਲਿਆ, ਪੰਜ ਸੂਬਿਆਂ 'ਚ ਕੀਤਾ ਹੀ ਆ, ਉਹ ਅਸਰ ਪਏਗਾ। ਲੇਕਿਨ ਫਿਲਹਾਲ ਇਹ ਹੈ ਕਿ ਪੰਜਾਬ ਦੇ ਵਿੱਚ ਹੁਣ ਕਿਉਂਕਿ ਚੋਣਾਂ ਜਿੰਨਾ ਇੱਕ ਦੂਜੇ ਨੂੰ ਨਿੰਦੋਗੇ ਤੇ ਇਹਨਾਂ ਨੂੰ ਲੱਗਦਾ ਕਿ ਉਨੀਆਂ ਵੋਟਾਂ ਵੱਧ ਪੈਂਦੀਆਂ ਹੈਗੀਆਂ ਨੇ। ਹੁਣ ਪੰਜਾਬ ਦੀ ਜਨਤਾ ਨੇ ਡਿਸਾਈਡ ਕਰਨਾ ਹੈਗਾ ਕਿ ਬਾਈ ਦੇ ਵਿੱਚ ਤੇ ਤੁਸੀਂ ਆਪਣਾ ਭਵਿੱਖ ਦਿੱਤਾ aam aadmi party ਨੂੰ, ਭਗਵੰਤ ਮਾਨ ਸਾਹਿਬ ਨੂੰ ਸਾਹਮਣੇ ਰੱਖ ਕੇ। ਚੌਵੀ ਦੀ ਲੋਕ ਸਭਾ ਦੀਆਂ ਵੋਟਾਂ ਨੇ, ਉਹ ਕਿਹਨੂੰ ਕਿਹੜੇ ਚਿਹਰੇ ਨੂੰ ਧਿਆਨ ਵਿੱਚ ਰੱਖ ਕੇ ਵੋਟਾਂ ਪਾਉਣੀਆਂ, ਉਹ ਪੰਜਾਬ ਦੀ ਜਨਤਾ ਨੇ ਡਿਸਾਈਡ ਕਰਨਾ। ਉਹਨਾਂ ਦੇਖਣਾ ਕਿ ਕਿਹੜੀ ਹੈਲਦੀ ਡਿਸਕਸ਼ਨ ਚੋਂ ਕੀ ਕੁਝ ਨਿਕਲਦਾ ਤੇ ਕਿਹੜੇ ਕਿਸ ਤੋਂ ਸਾਨੂੰ ਸੰਜੀਦਗੀ ਭਰਿਆ ਰਾਹ ਦਿਖਦਾ ਹੈਗਾ, ਉਸ ਰਾਹ ਤੇ ਫਿਰ ਪੰਜਾਬ ਵੀ ਤੁਰ ਪਊਗਾ, ਜਿਵੇਂ ਲੋਕ ਅਕਸਰ ਤੁਰਦੇ ਹੈਗੇ ਨੇ। ਕਿਉਂਕਿ ਹੁਣ ਵੋਟਾਂ ਦਾ ਤੇ ਸਮਾਂ ਹੈ, ਜਿਹਨੇ ਕਿਸੇ ਕੋ ਬਦਲਾ ਲੈਣਾ ਸਿਆਸੀ ਲੀਡਰਾਂ ਕੋ ਬਦਲਾ ਤੇ ਫਿਰ ਵੋਟਾਂ ਦੇ ਰੂਪ 'ਚ ਹੀ ਲਿਆ ਜਾਂਦਾ ਹੈਗਾ।